ਲੈ ਵੀ ਅੱਜ ਤੁਹਾਨੂੰ ਨਾ ਦਿਖਾਉਨੇ ਆ ਵੀ ਜਿਹੜੀਆਂ ਤੁਹਾਨੂੰ ਉਹ ਦਿਖਾਇਆ ਸੀ ਨਾ ਵੀਡੀਓ ਦੇ ਵਿੱਚ ਪਹਿਲਾਂ ਅਸੀਂ ਪਾਈਆਂ ਸੀ, ਆਹ ਮੈਂ ਉਹ ਚ ਦਿਖਾਉਂਦਾ ਸੀ ਪੌੜੀਆਂ ਬਣਦੀਆਂ। ਇਹ ਕਹਿੰਦਾ ਸੀਗਾ ਵੀ ਸ਼ੈੱਡ ਦਾ ਸਮਾਨ ਆ, ਇਹ ਪਿੱਲਰ ਸੀਗੇ। ਤੇ ਆਹ ਦੇਖ ਲਓ, ਅੱਜ ਜੱਸੇ ਨੇ, ਇਹਨੇ ਦੂਜੇ ਨੇ, ਕਾਕੇ ਨੇ ਬਣਾ ਦਿੱਤੀਆਂ ਕੈਂਚੀਆਂ। ਆ ਦਿਖਾ ਦੇ ਬਈ ਇਧਰਲੀ ਕੈਂਚੀ ਕਿਵੇਂ ਕਿ ਇਧਰਲੀ ਚਾਰ ਕੈਂਚੀਆਂ ਬਣਾ ਤੇ। ਕਿੰਨੇ ਬਾਈ ਕਿੰਨੇ ਦਾ ਸ਼ੈੱਡ ਸੀ ਇਹ?
ਸੱਠ ਬਾਈ ਸੱਠ।
ਸੱਠ ਬਾਈ ਸੱਠ। ਤੇ ਆ ਦੇ ਆ ਆ ਇੱਕ ਆਹ ਚੀਜ਼ ਇੱਕ ਮੇਨ ਦਿਖਾ ਬਈ, ਆ ਜਿਹੜੀ ਆ ਉਹ ਦੇਖੋ, ਉਹ ਗੁੱਡੇ ਵਾਲੀ ਡੋਰ ਜੀ ਲਮਕਦੀ, ਇਹਨੂੰ ਕੀ ਕਹਿੰਦੇ ਆ ਆਪਣੇ ਨੂੰ? ਸੂਤ। ਆਹ ਦੇਖ, ਆਹ ਵੀ ਸੂਤ ਬੰਨਿਆ ਹੋਇਆ, ਦੇਖ ਲਾ, ਐ ਜਮਾ ਰੇਖ ਚ ਮੇਖ ਮਾਰੀ ਪਈ ਆ। ਹੋ ਦੇਖ ਮੁੰਡੇ ਤੇ ਜਮਾ ਉੱਥੇ ਦੇਖ ਪੱਤੀ ਨਾਲ ਖਹਿੰਦਾ ਜਾਂਦਾ। ਤੇ ਆ ਵੀ ਜੁਗਾੜ ਦਿਖਾ ਦੇ, ਐਂ ਚੱਕਦੇ ਆ ਕੈਂਚੀਆਂ। ਇਹ ਕਹਿੰਦੇ ਬੰਦਿਆਂ ਦੇ ਬਸ ਦੀ ਗੱਲ ਨਹੀਂ। ਆਹ ਵੀ ਦਿਖਾ ਦੇ, ਮੁੰਡਾ ਬਹੁਤ ਜ਼ੋਰ ਲਾਉਂਦਾ। ਇਹ ਵੀ ਸਿਸਟਮ ਸਹੀ ਵਾਲਾ ਦਿਮਾਗ ਵਾਲਾ ਹੀ ਆ ਵੀ ਕਾਕੇ, ਹਨਾ?
ਦਿਮਾਗ ਵਾਲਾ ਬਾਈ, ਦਿਮਾਗ।
ਨੇੜੇ ਆ ਜਾ।
ਤੇ ਆਹ ਦੇਖ ਲੈ ਪਿੱਲਰ, ਹੁਣ ਮਿੱਟੀ ਪਾਉਣੀ ਆ ਆਪਾਂ ਇੱਥੇ। ਕਿਉਂ ਬਈ ਕੈਮਰਾਮੈਨ, ਇੱਧਰ ਦਿਖਾ ਦੇ ਪਿੱਲਰ ਦੇ।
ਉਹ ਬਸ ਓਏ, ਉਹ ਤਾਰ ਨਾਲ ਲੱਗ ਗਿਆ ਨਾ ਉੱਪਰ ਜਾ ਕੇ।
ਇਹ ਪਿੱਲਰ ਵੀ ਇਹ ਮਿਸਤਰੀ ਵਾਲੀ ਮਾੜੀ ਜਿਹੀ ਝਲਕ ਮਾਰਦੇ।
ਚੱਕ ਥੋੜਾ, ਚੱਕ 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 ਥੋੜਾ ਹੋਰ।
ਮਿਸਤਰੀ ਇਹਦਾ ਭਾਈ ਆ ਜੱਗਾ ਕਾਕੇ ਦਾ। ਇਹ ਮੁੰਡੇ ਬਹੁਤ ਮਿਹਨਤ ਕਰਦੇ ਆ, ਇਹ ਤਿੰਨ ਭਰਾ ਵਾ, ਬਹੁਤ ਵਧੀਆ ਕੰਮ ਕਰਦੇ ਆ।
ਬਸ ਹੋ ਜਾ ਪਿੱਲਰ।
ਦੇਖ ਲਾ ਵੀ ਪਿੱਲਰ 'ਚ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਐ ਹੈ ਨੀ ਗੀ ਵੀ ਸੂਤ ਇੱਧਰ ਆ ਜਾਂ ਇੱਧਰ।
ਚਲੋ ਉੱਪਰ ਚੱਲ ਕੇ।
ਇਹ ਕਰਦਾ ਲੋਹੇ ਦਾ ਕੰਮ, ਇੱਕ ਲੱਕੜ ਦਾ ਕਰਦਾ, ਇਹ ਮਿਸਤਰੀ ਦਾ ਕੰਮ ਕਰਦਾ।
ਫੜਦਾ ਇਹਨੂੰ।
ਤੇ ਆ ਦੇਖ ਲਓ ਸਿਸਟਮ ਆ, ਮੁੰਡਾ ਵੀ ਨਾਲ ਲੱਗਾ ਵੀ ਇਹਨਾਂ ਦਾ ਹੀ ਆ। ਤੇ ਇਹ ਕਿ ਸੱਠ ਬਾਈ ਸੱਠ ਦਾ ਤਿਆਰ ਹੋ ਜਾਣਾ ਹੈ।
ਹਾਂਜੀ, ਸੱਠ ਬਾਈ ਸੱਠ।
ਠੀਕ ਹੈ, ਇਹ ਜੱਸੇ ਦਾ ਸ਼ੈੱਡ ਹੈ।
ਜੱਸੇ ਦਾ, ਜੱਸੇ ਦਾ। ਇਹ ਗਾਈਆਂ ਵਾਲਾ ਫਾਰਮ ਬਣਾ ਰਿਹਾ ਮੁੰਡਾ।
ਇਹ ਗੱਲ ਨਾਲ ਇੱਕ ਮੈਂ ਮੈਂ ਗੱਲ ਹੋਰ ਇੱਕ ਵੀਡੀਓ 'ਚ ਕਰਦਾ ਅੱਜ ਮੈਂ, ਅਸੀਂ ਨਾ ਵੀਡੀਓ ਪਾਵਾਂਗੇ ਆਪਾਂ।
ਠੀਕ ਹੈ ਜੀ।
ਮੈਂ ਗਿਆ ਸੀ ਪਿੰਡ ਸੇਖ ਦੌਲਤ ਅੱਜ, ਤੇ ਉੱਥੇ ਇੱਕ ਉਹਨਾਂ ਨੇ ਮੈਨੂੰ ਬੱਚੀ ਦਿਖਾਈ ਇੱਕ ਮਹੀਨੇ ਦੀ।
ਉਹ ਬਹੁਤ ਦੂਰ ਆ ਤਾਂ।
ਉਹ ਤਿੰਨਾਂ ਦਿਨਾਂ ਦੀ ਨਾ ਉਹ ਬੱਚੀ ਦੀ ਵੀਡੀਓ ਪਾਵਾਂਗੇ। ਤਿੰਨਾਂ ਦਿਨਾਂ ਦੀ ਲਿਆਏ ਸੀ ਉਹ ਵੀਹ ਹਜ਼ਾਰ ਦੀ, ਤਿੰਨਾਂ ਦਿਨਾਂ ਦੀ ਊਂ ਚੱਕ ਲਿਆਏ ਸੀ। ਤੇ ਉਹ ਬਰੀਡ ਪਤਾ ਨਹੀਂ ਬਾਹਰਲੀ ਆ, ਉਹ ਕਹਿੰਦੇ ਉਹਦੇ ਸਿੰਗ ਨਹੀਂ ਆਉਣੇ। ਮੈਂ ਯਕੀਨ ਨਹੀਂ ਮੰਨਦਾ ਸੀ। ਉਹ ਕਹਿੰਦਾ ਬਾਈ ਟੋਹ ਕੇ ਦੇਖ ਲੈ ਕਾਕੇ, ਤੇ ਉਹਦੇ ਸਿੰਗ ਹੀ ਨਹੀਂ ਆਉਣੇ ਉਹਦੇ ਉਹਦੇ ਬੱਚੀ ਦੇ। ਮੈਂ ਕਿਹਾ ਯਾਰ ਇਹ ਜੀ ਮੈਂ ਤੈਨੂੰ ਲੈ ਕੇ ਚੱਲੂ ਨਾਲ, ਆਪਾਂ ਵੀਡੀਓ ਫਿਲਮਾ ਕੇ ਆਵਾਂਗੇ ਉਹਦੀ।
ਤੇ ਬੂਟੇ ਬਾਈ ਦੇ।
ਨਹੀਂ ਬੂਟੇ ਦੇ ਨਹੀਂ, ਉਹ ਆਪਣੇ ਮਿਹਰ ਸਿਉਂ ਤੇ ਆ ਪਰਲਿਆਂ ਤੇ।
ਠੀਕ ਹੈ।
ਤੇ ਬਹੁਤ ਵਧੀਆ ਬਰੀਡ ਆ। ਇਹ ਦੇਖ ਲਓ ਵੀ ਐ ਇਹ ਕੋਈ ਜ਼ਰੂਰੀ ਨਹੀਂ ਵੀ ਕੈਨੇਡਾ ਅਮਰੀਕਾ ਜਾਣਾ, ਇੱਥੇ ਵੀ ਕੰਮ ਚੱਲ ਸਕਦਾ। ਪਰ ਇੱਥੇ ਇੱਕ ਹੀ ਵੱਡੀ ਪ੍ਰੋਬਲਮ ਆ ਜਿਹੜੀ ਮੈਨੂੰ ਵੀ ਉਹ ਫੇਸ ਕਰਨੀ ਪੈਂਦੀ ਆ, ਹਰੇਕ ਨੂੰ ਫੇਸ ਕਰਨੀ ਪੈਂਦੀ ਆ, ਵੀ ਪੈਸੇ ਨਹੀਂ ਛੇਤੀ ਮਿਲਦੇ। ਕੰਮ ਤਾਂ ਬੰਦਾ ਬਹੁਤ ਕਰੀ ਜਾਂਦਾ, ਕੰਮ ਤਾਂ ਕਾਕਾ ਵੀ ਕਰੀ ਜਾਂਦਾ। ਹੁਣ ਮੈਂ ਵੀ ਐਂ ਤਾਂ ਕਾਕੇ ਦੇ ਦੇਣੇ ਆ ਤੇ ਤੂੰ ਵੀ ਦੇਣੇ ਆ। ਯਾਨੀ ਮਸਲਾ ਹੈਗਾ ਵੀ ਸਾਪਾਂ ਨੂੰ ਨਹੀਂ ਗਾਂਹ ਤੋਂ ਹੁੰਦੇ, ਭਲਾਦ ਪਲਾਦ ਜੀ ਹੁੰਦੇ ਨਹੀਂ, ਗੇੜਾ ਆਉਂਦਾ ਨਹੀਂ ਨਾ ਕਾਕੇ।
ਇਹਦਾ ਨਹੀਂ ਹੁੰਦਾ ਇੱਥੇ, ਸਾਡੀ ਇਹੀ ਵੱਡੀ ਪ੍ਰੋਬਲਮ। ਕੰਮ ਤਾਂ ਹੁਣ ਤੂੰ ਵਿੱਢਿਆ ਹੀ ਆ, ਕਿੰਨੇ ਲੱਗ ਜਾਣੇ ਜੱਸੇ ਪੈਸੇ ਤੇਰੇ?
ਲੱਗ ਜਾਣਾ ਬਾਈ ਪੰਜ ਛੇ ਲੱਖ।
ਪੰਜ ਛੇ ਲੱਖ ਇਹ ਤੇ ਲੱਗ ਜਾਣਾ ਤੇ ਬਾਰਾਂ ਤੇਰਾਂ ਲੱਖ ਲੱਗ ਗਿਆ ਥਾਂ ਤੇ, ਹਨਾ?
ਹਾਂਜੀ।
ਸਤਾਰਾਂ ਅਠਾਰਾਂ ਲੱਖ ਰੁਪਈਆ ਜੱਸੇ ਦਾ ਲੱਗ ਜਾਣਾ।
ਫੇਰ ਗਾਈਆਂ ਵੀ ਪਾਉਣੀਆਂ ਪੈਣੀਆਂ।
ਫੇਰ ਉਦੋਂ ਬਾਅਦ ਗਾਈਆਂ ਤੇ ਆਊਟਪੁੱਟ ਆਉਣ ਨੂੰ ਜਾਣੀ ਲੱਗ ਹੀ ਜਾਣੇ ਆ। ਇਹਦੇ ਵਾਲੀ ਗੱਲ ਮੈਨੂੰ ਬਹੁਤ ਵਧੀਆ ਲੱਗੀ, ਕਹਿੰਦਾ ਸ਼ਹਿ ਲਾ ਕੇ ਬੈਠਣਾ ਪੈਣਾ, ਜਿਵੇਂ ਸ਼ਹਿ ਨੂੰ ਸ਼ਿਕਾਰੀ ਸ਼ਹਿ ਲਾ ਕੇ ਬਹਿੰਦਾ ਨਾ ਜੱਗੇ, ਉਵੇਂ ਕਹਿੰਦਾ ਬਹਿਣਾ ਪੈਣਾ। ਤੇ ਦਿਖਾ ਦੇ ਵੀ ਜੱਸੇ, ਆ ਦੇਖ ਲੈ ਕੈਂਚੀਆਂ, ਐਂ ਦਿਖਾ ਦੇ ਵੀ ਰੇਖ ਚ ਮੇਖ ਕਿਵੇਂ ਮਾਰਦਾ ਕਾਕਾ। ਦੇਖ ਬੱਲੇ ਬੱਲੇ। ਤੇ ਕੱਲ ਨੂੰ ਇਹਦੀ ਫਿਟਿੰਗ ਵੀ ਬਿਜਲੀ ਵਾਲੀ ਆ, ਪੈਪ ਰਾਹੀਂ ਕਰਨੀ ਸੀ? ਪੈਪ ਰਾਹੀਂ। ਇੱਕ ਹਜ਼ਾਰ ਤੁਸੀਂ ਕੰਮ ਵੱਧ ਵੱਧ ਵੜਤਾ ਬਿਜਲੀ ਦਾ। ਹਾਂ, ਬੂਟੇ ਜ਼ਰੂਰ ਲਾ ਦੀ ਬਾਈ, ਇੱਕ ਇਹ ਆਪਾਂ ਕਹਿਣਾ ਜ਼ਰੂਰੀ ਜੱਸੇ ਬਈ ਦਰਖਤ ਜ਼ਰੂਰ ਲਾਈ ਚੰਗਾ, ਠੀਕ ਆ?
ਲਾਵਾਂਗੇ ਜੀ, ਲਾਵਾਂਗੇ। ਲਾਵਾਂਗੇ ਲਾਵਾਂਗੇ।
ਓਕੇ ਜੀ, ਧੰਨਵਾਦ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ।